ਕਬੀਰ ਵੀ ਜੇਲ੍ਹ ਦੇ ਵਿੱਚ ਨੇ। ਕਬੀਰ ਤੇ ਚੋਰੀ ਦਾ ਇਲਜ਼ਾਮ ਲੱਗਿਆ, ਯਾਰੀ ਦਾ ਇਲਜ਼ਾਮ ਲੱਗਿਆ। ਘਰ ਦੇ ਵਿੱਚ ਮੋਰਾਂ ਦੀ ਥੈਲੀ ਸੁੱਟ ਦਿੱਤੀ, ਚੋਰੀ ਦੇ ਇਲਜ਼ਾਮ ਵਿੱਚ ਪਕੜਵਾ ਦਿੱਤਾ। ਤਰ੍ਹਾਂ ਤਰ੍ਹਾਂ ਦੇ ਲਾਂਛਨ ਤੇ ਰੋਜ਼ ਲਾਉਂਦੇ ਸਨ, ਪਰ ਵੱਡਾ ਲਾਂਛਨ ਲਾਣਾ ਚੋਰ ਹੈ। ਗਣਕਾਂ ਨੂੰ ਭੇਜ ਕੇ, ਵੈਸਿਆਂ ਨੂੰ ਭੇਜ ਕੇ ਦੁਰਾਚਾਰੀ ਦਾ ਇਲਜ਼ਾਮ ਵੀ ਲਵਾ ਦਿੱਤਾ ਔਰ ਕਾਫਰ ਹੋਣ ਦਾ ਵੀ ਇਲਜ਼ਾਮ ਲਵਾ ਦਿੱਤਾ, ਸਜ਼ਾਏ ਮੌਤ ਵੀ ਸੁਣਾ ਦਿੱਤੀ ਸਿਕੰਦਰ ਲੋਧੀ ਨੇ। ਹਾਥੀ ਦੇ ਅੱਗੋਂ ਮਾਰਨ ਵਾਸਤੇ ਸੁੱਟਿਆ, ਹਾਥੀ ਨੇ ਚੁੱਕ ਲਿਆ ਤੇ ਬਾਰ-ਬਾਰ ਸਜਦਾ ਕੀਤਾ। ਜ਼ੰਜੀਰਾਂ ਨਾਲ ਬੰਨ੍ਹ ਕੇ ਗੰਗਾ ਸੁੱਟ ਦਿੱਤਾ ਬਈ ਗੰਗਾ ਡੋਬ ਦੇਵੇਗੀ, ਪਰ ਲਹਿਰਾਂ ਦੇ ਥਪੇੜਿਆਂ ਨਾਲ ਜ਼ੰਜੀਰਾਂ ਖੁੱਲ ਗਈਆਂ, ਰੱਸੇ ਟੁੱਟ ਗਏ। ਐਸਾ ਕਿਹੜਾ ਤਸਈਆ ਹੈ ਜੋ ਕਬੀਰ ਨੂੰ ਮਿਲਦਾ ਨਹੀਂ ਰਿਹਾ? ਸਾਰਾ ਬਨਾਰਸ ਕਹਿੰਦਾ ਕਬੀਰ ਪਾਗਲ ਹੈ, ਪਾਗਲ ਹੈ। ਪਰ ਬਨਾਰਸ ਵਾਸੀਆਂ ਨੂੰ ਕੌਣ ਦੱਸੇ, ਇੱਕੋ ਹੀ ਤੇ ਬੰਦਾ ਜਿਹੜਾ ਸਿਆਣਾ, ਬਾਕੀ ਤੇ ਸਭ ਪਾਗਲਾਂ ਦੀ ਭੀੜ ਹੈ, ਸਭ ਪਾਗਲਾਂ ਦੀ। ਜ਼ਿੰਦਗੀ ਸਾਰੀ ਸੰਘਰਸ਼ ਵਿੱਚ ਕੱਢੀ, ਜਦ ਬੁੱਢੇ ਹੋ ਗਏ ਨਾ, ਤਾਂ ਕਬੀਰ ਕਹਿੰਦੇ ਨਾ ਆਪਾਂ ਬਨਾਰਸ ਛੱਡ ਦਈਏ। ਮੌਲਵੀ ਤੰਗ ਕਰਦੇ ਨੇ, ਬ੍ਰਾਹਮਣ ਤੰਗ ਕਰਦੇ ਨੇ। ਭਾਵੇਂ ਮੈਂ ਕਹਿ ਦਿੱਤਾ ਹੈ, ਹਮਰਾ ਝਗੜਾ ਰਹਾ ਨਾ ਕੋ, ਪੰਡਤ ਮੂਲਾ ਛਾੜੇ ਦੋ, ਦੋਵੇਂ ਛੱਡੇ। ਪੰਡਤ ਮੂਲਾ ਜੋ ਲਿਖ ਦੀਆ, ਛਾੜ ਚਲੇ ਹਮ ਕਿਛੂ ਨਾ ਲਿਆ। ਮੈਂ ਪੰਡਤਾਂ ਦੇ ਲਿਖੇ ਹੋਏ ਗ੍ਰੰਥ, ਮੈਂ ਮੌਲਵੀਆਂ ਦੀਆਂ ਲੇਖਣੀਆਂ ਛੋੜ ਦਿੱਤੀਆਂ, ਛੋੜ ਦਿੱਤੀਆਂ। ਕਿਉਂ? ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾਹ ਰਾਮ ਕੇ ਪਿੰਡ ਪ੍ਰਾਣ। ਕਬੀਰ ਦੇ ਬੋਲ ਨੇ, ਇਹ ਪ੍ਰਾਣ ਰਾਮ ਦੇ ਨੇ, ਇਹ ਸਰੀਰ ਅੱਲਾ ਦਾ ਹੈ। ਅੱਲਾ ਕਹਿਣ ਵਿੱਚ ਮੈਨੂੰ ਸੰਕੋਚ ਨਹੀਂ, ਰਾਮ ਨਾਮ ਜਪਣ ਵਿੱਚ ਮੈਨੂੰ ਕੋਈ ਇਤਰਾਜ਼ ਨਹੀਂ, ਪਰ ਮੈਂ ਹਿੰਦੂ ਨਹੀਂ, ਮੁਸਲਿਮ ਨਹੀਂ। ਸੰਘਰਸ਼ ਰਿਹਾ ਬੜਾ, ਰੋਜ਼ ਰੋਜ਼ ਬਿਰਧ ਹੋ ਗਿਆ ਨਾ, ਤੋ ਫੈਸਲਾ ਕੀਤਾ, ਲੋਈ ਨੂੰ ਕਹਿਣ ਲੱਗੇ ਆਪਾਂ ਬਨਾਰਸ ਛੱਡ ਦੇਣੀ ਹੈ। ਕਿੱਥੇ ਜਾਣਾ? ਮਗਹਰ ਜਾਣਾ ਹੈ। ਸ਼ਾਇਦ ਆਪ ਨੂੰ ਪਤਾ ਹੋਵੇ, ਤੁਹਾਡੇ ਵਿੱਚੋਂ ਕੋਈ ਗਿਆ ਹੋਵੇ, ਜ਼ਿਲ੍ਹਾ ਗੋਰਖਪੁਰ ਯੂਪੀ, ਉਹਦੇ ਨੇੜੇ ਇੱਕ ਕਸਬਾ ਹੈ, ਪੰਦਰਾਂ ਮੀਲ ਦੀ ਦੂਰੀ, ਮਗਹਰ। ਉਹਦੇ ਬਾਰੇ ਇਹ ਗਾਥਾਵਾਂ ਸੁਣਾਈਆਂ ਜਾਂਦੀਆਂ ਨੇ ਬ੍ਰਾਹਮਣਾਂ ਦੁਆਰਾ ਕਿ ਗਣੇਸ਼ ਨੇ ਸਰਾਪ ਦਿੱਤਾ ਹੈ, ਇੱਥੇ ਜਿਹੜਾ ਰਵੇਗਾ ਤੇ ਮਰ ਜਾਏਗਾ, ਖੋਤੇ ਦੀ ਜੂਨ ਜਾਏਗਾ। ਤੋ ਕਬੀਰ ਕਹਿੰਦੇ ਆਪਾਂ ਮਗਹਰ ਚੱਲਣਾ ਹੈ। ਤਿਆਰੀ ਕਰ ਲਈ, ਸਾਰਾ ਸਮਾਨ ਬੈਲ ਗੱਡੀ ਤੇ ਬੰਨ੍ਹ ਕੇ ਮਿੱਤਰਾਂ ਦੋਸਤਾਂ ਤੋਂ ਵਿਦਾਇਗੀ ਲਈ ਆਪਾਂ ਮਗਹਰ ਚੱਲੇ।
ਉਹ ਜਿਹੜੇ ਈਰਖਾਲੂ ਸਨ, ਰੋਜ਼ ਲੜਦੇ ਸਨ, ਇਲਜ਼ਾਮ ਲਾਉਂਦੇ ਸਨ, ਚਾਹੁੰਦੇ ਸਨ ਕਿਸੇ ਤਰੀਕੇ ਨਾਲ ਇਹਦਾ ਖਾਤਮਾ ਕਰੀਏ। ਉਹ ਹੁਣ ਜੋ ਕੁਝ ਕਹਿੰਦੇ ਨੇ, ਕਬੀਰ ਆਪਣੇ ਬੋਲਾਂ ਦੇ ਰਾਹੀਂ ਸਾਡੇ ਸਾਹਮਣੇ ਰੱਖਦਾ ਹੈ। ਸਗਲ ਜਨਮ ਸਿਵਪੁਰੀ ਬਿਤਾਇਆ, ਮਰਤੀ ਬਾਰ ਮਗਹਰ ਉਠ ਧਾਇਆ। ਕਾਸੀ ਮਗਹਰ ਸਮ ਵਿਚਾਰੀ, ਹੋਛੀ ਭਗਤ ਕੈਸੇ ਉਤਰਸ ਪਾਰੀ। ਇਹ ਬੜਾ ਹੋਛਾ ਭਗਤ ਹੈ, ਕਿਸੇ ਕੰਮ ਦਾ ਨਹੀਂ। ਇਹਨੇ ਕਾਸ਼ੀ ਤੇ ਮਗਹਰ ਨੂੰ ਇੱਕੋ ਹੀ ਸਮਝ ਲਿਆ। ਸਾਰਾ ਜੀਵਨ ਤੇ ਕਾਸ਼ੀ 'ਚ ਬਤੀਤ ਕੀਤਾ ਹੈ ਤੇ ਮਰਨ ਲੱਗਿਆਂ ਜਾ ਰਿਹਾ ਮਗਹਰ ਵਿੱਚ, ਉੱਥੇ ਮਰ ਕੇ ਲੋਕੀ ਖੋਤੇ ਬਣਦੇ ਨੇ। ਕਾਸੀ ਮਗਹਰ ਸਮ ਵਿਚਾਰੀ, ਹੋਛੀ ਭਗਤ ਕੈਸੇ ਉਤਰਸ ਪਾਰੀ। ਬਨਾਰਸ ਵਿੱਚ ਰਿਹਾ, ਗਾਲਾਂ ਕੱਢਦੇ ਰਹੇ, ਵਿਚਾਰਾ ਬਨਾਰਸ ਛੋੜ ਰਿਹਾ, ਹੁਣ ਵੀ ਗਾਲਾਂ ਕੱਢਦੇ ਨੇ। ਹੋਛਾ ਲੋਕੀ ਮਰਨ ਵਾਸਤੇ ਬਨਾਰਸ ਆਉਂਦੇ ਨੇ ਤੇ ਇਹਦਾ ਮਰਨ ਦਾ ਸਮਾਂ ਆਇਆ, ਛੋੜ ਰਿਹਾ, ਜਾ ਰਿਹਾ। ਅੱਜ ਵੀ ਮਨੌਤ ਹੈ, ਕਮ ਸੇ ਕਮ ਤਿੰਨ ਸਾਢੇ ਤਿੰਨ ਸੌ ਦੇ ਕਰੀਬ ਰੋਜ਼ ਮੁਰਦੇ ਮਣੀਕਰਣਿਕਾ ਘਾਟ ਜਲਾਏ ਜਾਂਦੇ ਦਿਨ ਦਿਨ ਨੂੰ, ਇਤਨੇ ਹੀ ਰਾਤ। ਮੈਂ ਉਸ ਬ੍ਰਾਹਮਣਾਂ ਕੋਲ ਪੁੱਛੀ ਸੀ ਇੱਕ ਦਿਨ, ਸਾਰੇ ਦਿਨ ਬੈਠੇ ਰਹੇ ਸੀ, ਸਾਰੇ ਸਾਥੀਆਂ ਨੂੰ ਲੈ ਕੇ ਸੀ। ਮੈਂ ਕਿਹਾ ਦੇਖੋ, ਲਖਨਊ ਤੋਂ ਲਾਸ਼ਾਂ ਆਉਂਦੀਆਂ, ਕਾਨਪੁਰ ਤੋਂ ਆਉਂਦੀਆਂ, ਦਿੱਲੀ ਤੋਂ ਜਾਂਦੀਆਂ, ਕਲਕੱਤੇ ਤੋਂ ਮੁਰਦੇ ਆਉਂਦੇ ਨੇ। ਖਿਆਲ ਹੈ ਜਿਹੜਾ ਬਨਾਰਸ ਦੇ ਚ ਮਰੇਗਾ ਉਹ ਸਿੱਧਾ ਸ਼ਿਵਾਂ ਦੀ ਪੁਰੀ 'ਚ ਜਾਏਗਾ। ਬਸ ਮਰਨਾ ਹੀ ਕਾਫੀ ਹੈ, ਉਹ ਕੁਝ ਕਰਨ ਦੀ ਲੋੜ ਨਹੀਂ, ਮਰਨਾ ਹੀ ਕਾਫੀ। ਤਾਂ ਮੁਰਦਿਆਂ ਦੀ ਭਰਮਾਰ ਰਹਿੰਦੀ ਹੈ, ਲਾਸ਼ਾਂ ਦੀਆਂ ਗੱਡੀਆਂ ਆਮ ਚੱਲਦੀਆਂ ਨੇ, ਮੁਰਦਿਆਂ ਨੂੰ ਢੋਂਦੀਆਂ ਨੇ, ਬੜੀ ਭੀੜ ਰਹਿੰਦੀ ਹੈ ਇੱਕ ਘਾਟ ਤੇ, ਮਣੀਕਰਣਿਕਾ ਘਾਟ ਤੇ। ਬ੍ਰਾਹਮਣ ਕਹਿੰਦੇ ਲੋਕੀ ਮਰਨ ਵਾਸਤੇ ਇੱਥੇ ਆਉਂਦੇ ਨੇ, ਇਹ ਬੁੱਢਾ ਹੋਇਆ, ਮਰਨ ਲੱਗਿਆਂ ਮਗਹਰ ਜਾ ਰਿਹਾ, ਜਿੱਥੇ ਮਰ ਕੇ ਲੋਕੀ ਖੋਤੇ ਬਣਦੇ ਨੇ। ਲੋਈ ਵੀ ਕਹਿਣ ਲੱਗੇ ਹੁਣ ਆਖਰੀ ਸਮੇਂ 'ਚ ਕੀ ਛੋੜਨਾ ਬਨਾਰਸ, ਇੱਥੇ ਹੀ ਰਹੋ। ਕਬੀਰ ਕਹਿੰਦੇ ਨੇ, ਕਹਿਤ ਕਬੀਰ ਸੁਨੋ ਰੀ ਲੋਈ, ਭਰਮ ਨਾ ਭੂਲੋ ਕੋਈ, ਕਿਆ ਕਾਸ਼ੀ ਕਿਆ ਊਖਰ ਮਗਹਰ ਰਾਮ ਹਿਰਦੇ ਜੋ ਹੋਈ। ਕੀ ਕਾਸ਼ੀ ਤੇ ਕੀ ਮਗਹਰ, ਹਿਰਦੇ ਚ ਰਾਮ ਹੋਣਾ ਚਾਹੀਦਾ। ਮਗਹਰ ਵਿੱਚ ਜਾ ਕੇ ਗੁਜ਼ਰੇ, ਸਰੀਰ ਦਾ ਤਿਆਗ ਮਗਹਰ ਵਿੱਚ ਕੀਤਾ। ਮੈਂ ਜਦ ਗੋਰਖਪੁਰ ਗਿਆ, ਗੱਲ ਬਹੁਤ ਪੁਰਾਣੀ ਹੈ, ਤੇ ਮੈਂ ਕਿਹਾ ਮਗਹਰ ਵੀ ਵੇਖਣਾ। ਮੈਂ ਉੱਥੋਂ ਦੇ ਮੁੰਤਜ਼ਿਮਾਂ ਨੂੰ ਕਿਹਾ, ਮੈਂ ਗੱਡੀ ਦਾ ਇੱਕ ਇੰਤਜ਼ਾਮ ਕਰ ਦੋ, ਮੈਂ ਮਗਹਰ ਜਾਣਾ। ਮੇਰੇ ਬੋਲ ਸੁਣ ਕੇ ਹੱਸ ਪਏ, ਕਹਿੰਦੇ ਗਿਆਨੀ ਜੀ ਉੱਥੇ ਤੇ ਕੋਈ ਵੀ ਨਹੀਂ ਜਾਂਦਾ। ਮੈਂ ਕਿਹਾ ਕਬੀਰ ਗਿਆ ਸੀ ਕਿ ਨਹੀਂ, ਆਪਾਂ ਉਹਦੀ ਸਮਾਧ ਦੇਖਣ ਜਾਣਾ।
ਉਦੋਂ ਤੇ ਕੋਈ ਪੰਦਰਾਂ ਵੀਹ ਜੁਲਾਇਆਂ ਦੇ ਉੱਥੇ ਘਰ ਸਨ ਮੁਸਲਮਾਨਾਂ ਦੇ। ਹੁਣ ਸੁਣਿਆ ਚੰਗਾ ਤਗੜਾ ਕਸਬਾ ਬਣ ਗਿਆ। ਜਦ ਮੈਂ ਪਹੁੰਚਿਆ ਤੇ ਮੈਂ ਦੇਖ ਕੇ ਹੈਰਾਨ ਹੋਇਆ। ਇੱਕ ਪਾਸੇ ਬ੍ਰਾਹਮਣ ਬੈਠਾ ਹੋਇਆ ਸਮਾਧ ਤੇ, ਤੇ ਮੈਨੂੰ ਕਹਿਣ ਲੱਗਾ, ਸਰਦਾਰ ਜੀ ਇਹ ਸੰਤ ਕਬੀਰ ਕੀ ਸਮਾਧ ਹੈ, ਬੜੇ ਗਿਆਤਾ ਥੇ, ਬੜੇ ਉਪਨਿਸ਼ਦੋਂ ਕੇ ਪੰਡਿਤ ਥੇ, ਸਮਾਧੀ ਲੀਨ ਥੇ, ਬ੍ਰਹਮਲੀਨ ਪੁਰਸ਼ ਹੈ ਇਹ। ਬੜੀਆਂ ਬੜੀਆਂ ਗੱਲਾਂ ਕਰ। ਉਧਰ ਮਜੌਰ ਖਿੱਚੇ, ਇੱਕ ਪਾਸੇ ਮਜੌਰ ਬੈਠਾ, ਦੂਜੇ ਪਾਸੇ ਕਹਿਣ ਲੱਗੇ ਇਹ ਸੂਫੀ ਸੰਤ ਥੇ, ਵਲੀ ਅੱਲਾ ਥੇ। ਉਹ ਬੜੀਆਂ ਖੂਬੀਆਂ ਬਿਆਨ ਕਰ। ਉਹ ਆਪਣੇ ਕੋਲ ਖਿੱਚੇ, ਬ੍ਰਾਹਮਣ ਆਪਣੇ ਕੋਲ ਖਿੱਚੇ, ਮੇਰੇ ਕੋਲ ਵੀ ਨਹੀਂ ਰਿਹਾ ਗਿਆ। ਮੈਂ ਕਿਹਾ ਤੁਹਾਥੋਂ ਤੰਗ ਆ ਕੇ ਤੇ ਵਿਚਾਰਾ ਇੱਥੇ ਆਇਆ ਸੀ, ਤੁਸੀਂ ਇੱਥੇ ਵੀ ਖੇੜਾ ਨਹੀਂ ਛੱਡਿਆ ਉਸਦਾ, ਇੱਥੇ ਵੀ ਖੇੜਾ ਨਹੀਂ ਛੱਡਿਆ। ਇਹ ਤੇ ਤੁਹਾਥੋਂ ਤੰਗ ਹੋ ਕੇ ਛੋੜ ਕੇ ਆਇਆ ਸੀ ਬਨਾਰਸ, ਤੁਸੀਂ ਇੱਥੇ ਵੀ ਬੈਠ ਗਏ, ਉਹਦੀ ਸਮਾਧ ਤੇ ਵੀ ਬੈਠ ਗਏ, ਜਦ ਕਿ ਤੁਹਾਨੂੰ ਮੰਨਦਾ ਹੀ ਨਹੀਂ। ਹਮਰਾ ਝਗੜਾ ਰਹਾ ਨਾ ਕਹੋ, ਪੰਡਤ ਮੌਲਾ ਛਾੜੇ ਦੋ, ਪੰਡਤ ਮੌਲਾ ਜੋ ਲਿਖ ਦਿਆ, ਛਾੜ ਚਲੇ ਹਮ ਕਿਛੂ ਨਾ ਲਿਆ। ਖੱਤਰੀਆਂ ਕਾ ਧਰਮ ਛੋੜਿਆ, ਮਲੇਛ ਭਾਖਿਆ ਗਈ। guru nanak dev ji ਮਹਾਰਾਜ ਕਹਿੰਦੇ ਸ੍ਰਿਸ਼ਟ ਸਭ ਇੱਕ ਵਰਨ ਹੋਈ, ਧਰਮ ਕੀ ਗਤ ਰਹੀ। ਮਨੁੱਖ ਨਾਲ ਧਰਮ ਨਹੀਂ ਚੱਲ ਰਿਹਾ, ਬਾਕੀ ਸਭ ਕੁਝ ਚੱਲ ਰਿਹਾ। ਸਮਾਜ ਚੱਲ ਰਿਹਾ ਮਨੁੱਖ ਨਾਲ, ਕਾਰੋਬਾਰ ਧੰਦਾ ਚੱਲ ਰਿਹਾ ਮਨੁੱਖ ਨਾਲ, ਰਾਜਨੀਤੀ ਚੱਲ ਰਹੀ ਹੈ, ਮਨੁੱਖ ਨਾਲ ਧਰਮ ਨਹੀਂ ਚੱਲ ਰਿਹਾ। ਇਹਦੀ ਚਾਲ ਦੱਸ ਦਿੰਦੀ ਹੈ ਧਰਮ ਹੈ ਨਹੀਂ ਚੱਲ ਰਿਹਾ। ਇਹਦੀ ਚਾਲ ਦੱਸ ਦਿੰਦੀ ਹੈ ਧੰਦਾ ਚੱਲ ਰਿਹਾ, ਰਾਜਨੀਤੀ ਚੱਲ ਰਹੀ ਹੈ, ਸਭ ਕੁਝ ਦਿਖਾਈ ਦੇ ਜਾਂਦਾ ਹੈ, ਔਰ ਪਰਿਵਾਰ ਚੱਲ ਰਿਹਾ, ਸਮਾਜ ਚੱਲ ਰਿਹਾ, ਧਰਮ ਨਹੀਂ ਚੱਲ ਰਿਹਾ। ਧਰਮ ਕੀ ਗਤ ਰਹੀ। ਕਿਉਂ? ਸ੍ਰਿਸ਼ਟ ਸਭ ਇੱਕ ਵਰਨ ਹੋਈ, ਸਾਰੀ ਸ੍ਰਿਸ਼ਟੀ ਇੱਕੋ ਵਰਨ ਹੋ ਗਈ। ਕਿਹੜਾ ਵਰਨ? ਵੈਸ਼। ਮੈਂ ਫਿਰ ਅਰਜ਼ ਕਰਾਂ, ਵੈਸ਼ ਕਿਸ ਨੂੰ ਕਹਿੰਦੇ ਨੇ? ਜਿਹਦੇ ਸਾਹਮਣੇ ਧਨ ਹੀ ਮਹਾਨ ਹੈ, ਬਾਕੀ ਕੁਝ ਵੀ ਨਹੀਂ। ਉਹ ਧਨ ਦੀ ਖਾਤਰ ਧਰਮ ਵੇਚ ਸਕਦਾ ਹੈ, ਧਨ ਦੀ ਖਾਤਰ ਈਮਾਨ, ਅਣਖ, ਗੈਰਤ, ਕੌਮ, ਦੇਸ਼, ਇੱਜ਼ਤ, ਅਸਮਤ ਸਭ ਕੁਝ ਵੇਚ ਸਕਦਾ ਹੈ। ਵੈਸ਼ ਸ਼ਬਦ ਸੰਸਕ੍ਰਿਤ ਦਾ ਹੈ। ਇਹਦੇ ਮੁਕਾਬਲੇ ਤੇ ਇੱਕ ਹੋਰ ਸ਼ਬਦ ਹੈ ਪਰਸ਼ੀਅਨ ਦਾ, ਵੈਸ਼ੀਆ। ਵੈਸ਼ੀਆ ਜੋ ਸਰੇ ਆਮ ਆਪਣੀ ਅਸਮਤ ਵੇਚੇ, ਆਪਣਾ ਜਿਸਮ ਵੇਚੇ, ਵੈਸ਼ੀਆ। ਵੈਸ਼ੀਆ।
ਪਰ ਜੋ ਸਿਰਫ ਇੱਜ਼ਤ ਹੀ ਨਹੀਂ, ਅਸਮਤ ਹੀ ਨਹੀਂ, ਦੇਸ਼ ਵੇਚੇ, ਕੌਮ ਵੇਚੇ, ਧਰਮ ਵੇਚੇ, ਈਮਾਨ ਵੇਚੇ, ਅਣਖ ਵੇਚੇ, ਇੱਜ਼ਤ ਵੇਚੇ, ਅਸਮਤ ਵੇਚੇ, ਵੈਸ਼ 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 ਨਾਲ ਧਰਮ ਨਹੀਂ ਚੱਲਦਾ, ਕਿਉਂਕਿ ਧਰਮ ਉਹਦੇ ਹੱਥ ਆਇਆ ਤਾਂ ਉਹਨੇ ਧਰਮ ਨੂੰ ਵੇਚ ਦੇਣਾ ਹੈ। ਮਿਰਜ਼ਾ ਗਾਲਿਬ ਕਹਿੰਦੇ ਨੇ, ਹਵਸ ਕੇ ਬੰਦੇ ਵਫਾ ਕੋ ਵੇਚ ਦੇਤੇ ਹੈਂ, ਖੁਦਾ ਕੇ ਘਰ ਕੀ ਕਿਆ ਕਹੀਏ, ਖੁਦਾ ਕੋ ਵੇਚ ਦੇਤੇ ਹੈਂ। ਉਹਦੇ ਰੱਬ ਨੂੰ ਵੀ ਵੇਚ ਦੇਣਗੇ ਜੇ ਉਹਨਾਂ ਦੇ ਹੱਥ ਕਿਧਰੇ ਰੱਬ ਆ ਗਿਆ। ਉਹਨਾਂ ਨੂੰ ਰੱਬ ਨਹੀਂ ਚਾਹੀਦਾ। ਲੋਕੀ ਬਾਹਰ ਜਾਂਦੇ ਨੇ, ਗੁਰੂ ਕੇ ਸਿੱਖ ਪਹਿਲੇ ਦਾੜ੍ਹੀ ਕੇਸ ਮਨਾਉਂਦੇ ਨੇ। ਧਨ ਹੀ ਮਹਾਨ ਹੈ, ਗੁਰੂ ਕੀ ਰਹਿਤ ਕੀ ਮਾਇਨੇ ਰੱਖਦੀ? ਕੁਛ ਵੀ ਨਹੀਂ। ਵੇਚਿਆ ਜਾ ਸਕਦਾ ਹੈ ਰਹਿਤ ਬਹਿਤ ਨੂੰ, ਵੇਚਿਆ ਜਾ ਸਕਦਾ ਹੈ ਧਰਮ ਨੂੰ, ਵੇਚਿਆ ਜਾ ਸਕਦਾ ਹੈ ਇਮਾਨ ਨੂੰ, ਕੌਮ ਨੂੰ। ਕਈ ਦੇਸ਼ ਵੇਚਣ ਵਾਸਤੇ ਦੇਸ਼ ਦੇ ਰਾਜ਼ ਦੱਸ ਦਿੰਦੇ ਨੇ, ਸੀਕ੍ਰੇਟ ਦੱਸ ਦਿੰਦੇ। ਮਹਾਰਾਜ ਕਹਿੰਦੇ ਸਾਰੀ ਸ੍ਰਿਸ਼ਟੀ ਵੈਸ਼ ਹੋ ਗਈ ਹੈ, ਸਾਰੀ ਸ੍ਰਿਸ਼ਟੀ ਲੋਭ ਪ੍ਰਧਾਨ ਹੋ ਗਏ, ਲੋਭ ਪ੍ਰਧਾਨ ਹੋ ਗਏ, ਸਾਰੀ ਸ੍ਰਿਸ਼ਟੀ ਵੈਸ਼ ਹੋ ਗਈ ਹੈ। ਸਾਰੇ ਯੂਰਪ ਦੇ ਚਰਚ ਉਜੜ ਗਏ ਨੇ, ਫਲਕ ਬੋਸ ਇਮਾਰਤਾਂ ਨੇ ਗੁਰਦੁਆਰਿਆਂ ਦੀਆਂ, ਯੂਪੀ ਦੇ ਵਿੱਚ, ਬਿਹਾਰ ਦੇ ਵਿੱਚ, ਬੰਗਾਲ ਦੇ ਵਿੱਚ, ਰਾਜਸਥਾਨ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ। ਅੰਮ੍ਰਿਤ ਵੇਲੇ ਚਲੇ ਜਾਓ, ਚਾਰ ਬੰਦੇ ਕੋਈ ਨਹੀਂ ਬੈਠੇ, ਖਾਲੀ ਪਏ, ਬਿਲਕੁਲ ਖਾਲੀ ਗੁਰਦੁਆਰਾ। ਬੜੇ ਬੜੇ ਹਾਲ ਬਣਾ ਕੇ ਕੀ ਕਰੀਏ? ਇਹਨਾਂ ਪੰਜਾਹ ਸਾਲਾਂ ਵਿੱਚ ਬੜੇ ਸੁੰਦਰ ਗੁਰਦੁਆਰੇ ਬਣੇ, ਪਹਿਲੇ ਨਹੀਂ ਸਨ। ਟੱਪਰੀਆਂ 'ਚ ਗੁਰਦੁਆਰੇ ਸਨ, ਛਪਰੀਆਂ 'ਚ ਗੁਰਦੁਆਰੇ ਸਨ। ਹੁਣ ਤੇ ਮਕਰਾਣੇ ਦਾ ਸਾਰਾ ਮਾਰਬਲ ਗੁਰਦੁਆਰਿਆਂ ਨੂੰ ਲੱਗ ਰਿਹਾ, ਖਾਣਾ ਦੀਆਂ ਖਾਣਾਂ ਖਰੀਦੀਆਂ ਗਈਆਂ। ਪੰਜਾਹ ਸਾਲਾਂ ਵਿੱਚ ਜਿਤਨੇ ਸੁੰਦਰ ਗੁਰਦੁਆਰੇ ਬਣੇ ਨੇ, ਪਹਿਲੇ ਨਹੀਂ ਸਨ। ਗੁਰਦੁਆਰਾ ਬਣਦਾ ਸੇਵਾ ਨਾਲ, ਦਾਨ ਨਾਲ, ਦਾਨ ਸੇਵਾ, ਸੇਵਾ ਨਾਲ ਸੁੰਦਰ ਸੁੰਦਰ ਗੁਰਦੁਆਰੇ ਬਣੇ। ਪਰ ਜਿਤਨੇ ਸੁੰਦਰ ਗੁਰਦੁਆਰੇ ਬਣੇ, ਉਤਨੀ ਸਿੱਖੀ ਕਰੂਪ ਹੋ ਗਈ, ਉਤਨੀ ਸਿੱਖੀ ਪਤਿਤ ਹੋ ਗਈ। ਸਿੱਖ ਨੇ ਸੁੰਦਰ ਬਣਨਾ ਸੀ ਸਿਮਰਨ ਨਾਲ, ਗੁਰਦੁਆਰੇ ਸੁੰਦਰ ਬਣਨੇ ਸਨ ਸੇਵਾ ਨਾਲ। ਗੁਰਦੁਆਰੇ ਸੁੰਦਰ ਕਦਮ ਕਦਮ ਤੇ ਬਣਦੇ ਜਾ ਰਹੇ ਨੇ, ਘਰ ਘਰ ਦੇ ਸਿੱਖੀ ਕਰੂਪ ਹੁੰਦੀ ਜਾ ਰਹੀ। ਹਕੀਕਤ ਹਕੀਕਤ ਇੱਕ ਟੂਕ ਮਾਤਰ ਮੈਂ ਗੱਲ ਰੱਖੀ ਹੈ, ਸਿਰਫ ਉਹਨਾਂ ਚੰਦ ਸੱਜਣਾ ਨੂੰ ਸੁਣਾਉਣ ਵਾਸਤੇ ਜਿਹੜੇ ਕਹਿੰਦੇ ਨੇ ਤੁਸੀਂ ਕਿਤਾਬ ਲਿਖੀ ਤੇ ਹੈ ਨਾ, ਤੇ ਆਪ ਅੱਗੇ ਆਓ। ਮੈਂ ਕਿ ਮੈਂ ਇੱਕ ਫੀਸਦੀ ਅੱਗੇ ਆਇਆ ਦੋ ਚਾਰ ਜਗ੍ਹਾ ਤੇ ਮੇਰੇ ਨਾਲ ਜੋ ਵਾਪਰੀ ਹੈ ਮੈਂ ਜਾਣਦਾ।
ਉਹ ਮੈਂ ਜਾਣਦਾ। ਤੇ ਮੈਂ ਕਿ ਥੋੜੀ ਬਹੁਤ ਜਿਹੜੀ ਕਥਾ ਦੀ ਸੇਵਾ ਚੱਲ ਜੇ, ਫਿਰ ਇਹ ਵੀ ਨਹੀਂ ਚੱਲਦੀ, ਕਠਿਨ ਹੋ ਜਾਏਗਾ ਕੰਮ। ਕਾਰਨ ਮੈਂ ਫਿਰ ਅਰਜ਼ ਕਰਾਂ, ਉਸ ਤਰ੍ਹਾਂ ਦੀਆਂ ਰਾਣੀਆਂ ਦੇ ਨਾਲ ਸਾਰਾ ਸੰਸਾਰ ਭਰਿਆ ਪਿਆ, ਜਿਨ੍ਹਾਂ ਦਾ ਕੰਮ ਹੈ ਹਥੌੜਾ ਲਿਓ ਤੇ ਸ਼ੀਸ਼ੇ ਤੋੜੋ, ਤੋੜੋ ਸ਼ੀਸ਼ੇ। ਸਾਡੀ ਕਰੂਪਤਾ ਕਿਉਂ ਬਿਆਨ ਕਰਦੇ, ਕਮਜ਼ੋਰੀਆਂ ਕਿਉਂ ਬਿਆਨ ਕਰਦੇ, ਐਸਾ ਕਿਉਂ ਕਹਿੰਦੇ ਨੇ, ਵੈਸਾ ਕਿਉਂ ਕਹਿੰਦੇ ਨੇ? ਹੈਰਾਨ ਹੋ ਜਾਂਦੇ ਨੇ। ਉਹ ਮਨੁੱਖ ਵੀ ਆਪਣੀ ਉਪਣਾ ਉਪਮਾ ਚਾਹੁੰਦੇ ਨੇ ਸ਼ਾਮ ਦੇ ਸਮੇਂ ਰਹਿਰਾਸ ਸਾਹਿਬ ਨੂੰ ਛੱਡ ਕੇ, ਜਿਨ੍ਹਾਂ ਨੇ ਸਿੱਖੀ ਨੂੰ ਸ਼ਰਾਬ ਦੇ ਪਿਆਲੇ 'ਚ ਡੋਬਿਆ ਹੁੰਦਾ। ਉਹ ਵੀ ਉਪਮਾ ਚਾਹੁੰਦੇ ਨੇ, ਸਤਿਕਾਰ ਚਾਹੁੰਦੇ ਨੇ, ਸਰੋਪੇ ਚਾਹੁੰਦੇ ਨੇ, ਉਹ ਵੀ ਸਰੋਪੇ ਚਾਹੁੰਦੇ ਨੇ, ਉਹ ਵੀ ਸਤਿਕਾਰ ਚਾਹੁੰਦੇ ਨੇ। ਸਿੱਖੀ ਨੂੰ ਡੋਬਿਆ ਸ਼ਰਾਬ ਦੇ ਪਿਆਲੇ। ਔਰ ਕਿਤਨਾ ਸਰੂਪ ਇੱਕ ਰੂਪਤਾ ਜਗਤ ਦੇ ਸਾਹਮਣੇ ਜੋ ਫੈਲੀ ਹੈ, ਸਿੱਖਾਂ ਤੇ ਬਾਕੀਆਂ ਤੇ ਫੈਲੀ ਹੈ। ਮੈਂ ਸਿੱਖਾਂ ਦੀ ਗੱਲ ਕਰਨੀ ਸੀ। ਧੰਨ guru nanak dev ji ਮਹਾਰਾਜ ਦੇ ਇਸ ਬੋਲ ਦੇ ਆਸਰੇ ਤੇ ਸ੍ਰਿਸ਼ਟ ਸਭ ਇੱਕ ਵਰਨ ਹੋਈ, ਸਾਰੀ ਸ੍ਰਿਸ਼ਟੀ ਇੱਕੋ ਹੀ ਵਰਨ ਹੋ ਗਈ। ਧਰਮ ਕੀ ਗਤ ਰਹੀ? ਸਭ ਕੁਝ ਵੇਚਣਾ ਹੈ, ਕੀਰਤਨ ਵੇਚਣਾ ਹੈ, ਮੁੱਲ ਮੰਗਦੇ ਨੇ ਕੀਰਤਨੀ। ਮੈਂ ਬਹੁਤ ਕੇ ਆਪਣੇ ਸਾਥੀਆਂ ਨੂੰ ਮਿਲ ਜਾਏ ਤਾਂ ਠੀਕ ਹੈ, ਨਜ਼ਰਾਨਾ ਲੈ ਸਕਦੇ ਹਾਂ, ਭੇਟਾ ਲੈਣ ਦਾ ਅਖਤਿਆਰ ਗੁਰੂਆਂ ਨੇ ਸਾਨੂੰ ਦਿੱਤਾ ਹੈ, ਉਹਨਾਂ ਨੇ ਮਰਿਆਦਾ ਚਲਾਈ ਸੀ। ਮੁੱਲ ਨਹੀਂ, ਮੁੱਲ ਕੀਰਤਨ ਵਿਕ ਰਿਹਾ ਹੈ, ਕਥਾ ਵਿਕ ਰਹੀ ਹੈ, ਪਾਠ ਵਿਕਦਾ ਪਿਆ ਹੈ। ਔਰ ਗੁਰਦੁਆਰਿਆਂ ਦੇ ਜੋ ਸੇਵਾ ਕਰਦੇ ਨੇ, ਸੇਵਾ ਵੇਚਦੇ ਪਏ ਨੇ, ਉਹਦੇ ਬਦਲੇ ਕੁਝ ਚਾਹੀਦਾ, ਮਿਨਿਸਟਰੀ ਚਾਹੀਦੀ ਹੈ, ਐਮਪੀ ਬਣਨਾ, ਐਮਐਲਏ ਬਣਨਾ। ਪੰਜਾਬ ਦੇ ਚਾਹੀ ਕੁਛ ਹੈ। ਜਿੰਨਾ ਵੱਡਾ ਗੁਰਦੁਆਰਾ ਉਤਨੀ ਵੱਡੀ ਸੇਵਾ ਨਾਲ ਰਾਜਨੀਤੀ ਚੱਲ ਰਹੀ ਹੈ, ਧਰਮ ਨਹੀਂ ਚੱਲ ਰਿਹਾ, ਧਰਮ ਨਹੀਂ ਚੱਲ ਰਿਹਾ। ਸ੍ਰਿਸ਼ਟ ਸਭ ਇੱਕ ਵਰਨ ਹੋਈ, ਧਰਮ ਕੀ ਗਤ ਰਹੀ। ਇਹਨਾਂ ਪੰਜਾਹ ਸਾਲਾਂ ਵਿੱਚ ਈਸਾਈ ਮਿਸ਼ਨਰੀਆਂ ਨੇ ਹਿੰਦੁਸਤਾਨ ਵਿੱਚ, ਗਰੀਬ ਮੁਲਕਾਂ ਵਿੱਚ ਡੇਢ ਕਰੋੜ ਤੋਂ ਵੀ ਜ਼ਿਆਦਾ ਈਸਾਈ ਸਜਾਏ ਨੇ, ਸੱਠ ਲੱਖ ਹਿੰਦੁਸਤਾਨ ਦੇ ਸਜਾਏ। ਪੰਜ ਸੌ ਸਾਲ ਦਾ ਸਾਡਾ ਸੁਨਹਿਰੀ ਇਤਿਹਾਸ, ਗੁਰੂ ਕੀ ਗੋਲਕਾਂ ਧਨ ਦੀ ਕਮੀ ਨਹੀਂ, ਤੇ ਡੇਢ ਕਰੋੜ ਅਸੀਂ ਗਿਣੇ ਜਾਂਦੇ ਹਾਂ ਸਾਰੀ ਦੁਨੀਆ। ਤੇ ਅੱਧਾ ਪੰਜਾਬ ਪਤਿਤ ਹੋ ਗਿਆ। ਇਹ ਪਤਾ ਕਿਉਂ? ਸ੍ਰਿਸ਼ਟ ਸਭ ਇੱਕ ਵਰਨ ਹੋਈ, ਧਰਮ ਕੀ ਗਤ ਰਹੀ। ਧੰਨ guru nanak dev ji ਮਹਾਰਾਜ ਨੇ ਧਰਮ ਕਿਉਂ ਨਹੀਂ ਚੱਲ ਰਿਹਾ, ਇਸ ਪੰਕਤੀ ਨੂੰ ਸਾਹਮਣੇ ਰੱਖ ਕੇ ਤੁਹਾਡੇ ਸਾਹਮਣੇ ਵਜ਼ਾਹਤ ਕੀਤੀ ਹੈ। ਇਸ ਵਾਸਤੇ ਜੇ ਸਮਾਜ ਸਾਡੇ ਨਾਲ ਚੱਲ ਰਿਹਾ ਹੈ, ਕਾਰੋਬਾਰ ਸਾਡੇ ਨਾਲ ਚੱਲ ਰਿਹਾ ਹੈ, ਰਾਜਨੀਤੀ ਸਾਡੇ ਨਾਲ ਚੱਲ ਰਹੀ ਹੈ, ਤਾਂ ਧਰਮ ਨੂੰ ਚਲਾਣਾ ਹੈ। ਸਾਡੀ ਚਾਲ ਨੂੰ ਵੇਖ ਕੇ ਕੋਈ ਕਹਿ ਦੇਵੇ ਇਹਦੇ ਨਾਲ ਗੁਰੂ ਚੱਲ ਰਿਹਾ, ਇਸ ਦੇ ਨਾਲ ਧਰਮ ਚੱਲ ਰਿਹਾ।
ਇਹ ਤੇ ਧਾਰਮਿਕ ਬੰਦਾ ਹੈ। ਐਸਾ ਨਾ ਹੋਵੇ ਕਿ ਅਸੀਂ ਪਾਠ ਵੀ ਕਰਦੇ ਪਈ ਹੋਵੇ ਤੇ ਅਗਲਾ ਕਹੇ ਨਿਰਾ ਹੀ ਕੋਰਾ ਰਾਜਨੀਤਿਕ ਹੈ। ਇਹਦੇ ਪਾਠ ਦੇ ਵਿੱਚ ਵੀ ਰਾਜਨੀਤੀ ਚੱਲਦੀ ਪਈ, ਇਹਦੀ ਸੇਵਾ ਦੇ ਵਿੱਚ ਵੀ ਰਾਜਨੀਤੀ ਚੱਲਦੀ, ਇਹਦੇ ਲੈਕਚਰਾਂ ਦੇ ਵਿੱਚ ਵੀ ਰਾਜਨੀਤੀ ਚੱਲਦੀ ਪਈ, ਇਹਦੇ ਕਥਾ ਕੀਰਤਨ ਦੇ ਵਿੱਚ ਵੀ ਧੰਦਾ ਚੱਲਦਾ ਪਿਆ। ਕੁਝ ਵੀ ਨਹੀਂ, ਕੁਝ ਵੀ ਨਹੀਂ। ਫਿਰ ਮੈਂ ਪੰਕਤੀਆਂ ਤੁਹਾਨੂੰ ਸੁਣਾ ਦਿਆਂ ਤਾਂ ਕਿ ਕੰਠ ਹੁਣ ਮੈਂ ਇੱਥੇ ਸਮਾਪਤੀ ਕਰਦਾ। ਖੱਤਰੀਆਂ ਦਾ ਧਰਮ ਛੋੜਿਆ, ਮਲੇਛ ਬਾਖਿਆ ਗਈ, ਸਿੱਖ ਸਭ ਇੱਕ ਵਰਨ ਹੋਈ, ਧਰਮ ਕੀ ਗਤ। ਸਾਡੇ ਪੈਰ ਚੱਲਣ, ਸਾਡੇ ਨਾਲ ਧਰਮ ਚੱਲਣਾ ਚਾਹੀਦਾ। ਧਰਮ ਦੀ ਛਾਪ ਸਾਡੀ ਜ਼ਿੰਦਗੀ ਹਰ ਥਾਂ ਤੇ ਛੋੜੇ, ਹਰ ਜਗ੍ਹਾ ਤੇ ਛੋੜੇ। ਇਸ ਤਰ੍ਹਾਂ ਦੀ ਹਰ ਸਿੱਖ ਜ਼ਿੰਮੇਵਾਰੀ ਮਹਿਸੂਸ ਕਰੇ, ਖਾਸ ਕਰਕੇ ਉਹ ਜੋ ਗੁਰਦੁਆਰੇ ਆਉਂਦੇ, ਗੁਰਬਾਣੀ ਸੁਣਦੇ। ਨਿਰਾ ਕਰਮ ਕਾਂਡ ਨਹੀਂ, ਕਰਮ ਕਾਂਡ ਸਰੀਰ ਨਾਸ ਹੋਇਆ, ਕਰਮ ਨਾਸ ਹੋ ਗਿਆ। ਮੈਂ ਕੱਲ ਰਾਤ ਅਰਜ਼ ਕੀਤੀ, ਉਹਨੂੰ ਮਨ ਦਾ ਹਿੱਸਾ ਬਣਾਉਣਾ ਹੈ। ਔਰ ਜੇ ਸਾਡੇ ਨਾਲ ਧਰਮ ਚੱਲਿਆ, ਐਸੇ ਸਿੱਖਾਂ ਦੀ ਤੇ ਫਿਰ ਮੰਗ ਕੀਤੀ ਗਈ। ਅਸੀਂ ਅਰਦਾਸ ਵਿੱਚ ਸ਼ਬਦ ਐਡ ਕੀਤੇ ਨੇ, ਸੇਈ ਸੰਤ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤਿਆ। ਹੇ ਗੁਰੂ, ਉਹਨਾਂ ਦਾ ਮਿਲਾਪ, ਮਾਧੂ ਸਾਧੂ ਜਨ ਦੇਉ ਮਿਲਾਏ, ਜਿਨ੍ਹਾਂ ਦੇ ਮਿਲਦਿਆਂ ਤੂੰ ਚੇਤਿਆ, ਤੂੰ ਚੇਤਿਆ। ਹਮਰਾ ਧਨ ਮਾਧੋ ਧਰਣੀ ਧਰ, ਇਹ ਧਾਰ ਸਾਵ ਧਨ ਕਹੀਏ। ਸਿਰਮੌਰ ਧਨ ਹੈ ਪਰਮਾਤਮਾ, ਜਿਸ ਤੋਂ ਸਾਰਾ ਧਨ ਆਉਂਦਾ। ਪਰ ਸਮਝ ਨਾ ਆਉਣ ਕਰਕੇ ਪਰਮਾਤਮਾ ਮਨੁੱਖ ਨਾਲ ਨਹੀਂ ਚੱਲਦਾ, ਬਲਕਿ ਚੱਲਦਾ ਹੀ ਪਰਮਾਤਮਾ ਪਿਆ, ਪਰ ਮਨੁੱਖ ਦੀ ਤਰਜ਼ ਜ਼ਿੰਦਗੀ ਨਾਲ ਨਹੀਂ ਚੱਲ ਰਿਹਾ। ਸਮਾਜ ਚੱਲ ਰਿਹਾ ਹੈ, ਰਾਜਨੀਤੀ ਚੱਲ ਰਹੀ ਹੈ, ਧੰਦਾ ਚੱਲ ਰਿਹਾ ਹੈ, ਧਰਮ ਨਹੀਂ ਚੱਲ ਰਿਹਾ। ਬੜੇ ਬੜੇ ਮੈਂ ਧਾਰਮਿਕ ਸੰਮੇਲਨ ਦੇਖ ਕੇ ਵੀ ਹੈਰਾਨ ਹੋ ਜਾਂਦਾ। ਅਖੀਰ ਵਿੱਚ ਲੇਖਾ ਜੋਖਾ ਲਾਉਂਦੇ ਨੇ, ਖਰਚ ਕਿਤਨਾ ਹੋਇਆ, ਬਚਿਆ ਕਿਤਨਾ। ਇਹ ਸਤਿਗੁਰਾਂ ਦੀ ਹਜ਼ੂਰੀ 'ਚ ਇੱਕ ਮੈਂ ਸੱਚਾਈ ਤੁਹਾਨੂੰ ਪ੍ਰਗਟ ਕਰਾਂ। ਤਿੰਨ ਦਿਨ ਸਮਾਗਮ ਜਦ ਅਲਵਰ ਦੇ ਚ ਆਉਂਦਾ ਹੈ ਨਾ, ਤੇ ਮੈਂ ਮੇਸ਼ੀ ਕੋਲ ਪੁੱਛ ਲੈਂਦਾ ਵੀ ਦੇਣਾ ਕਿਤਨਿਆਂ ਦਾ ਹੈ। ਉਹ ਲੱਖਾਂ ਦੇ ਬਿੱਲ ਬਾਅਦ ਵਿੱਚ ਮੇਰੇ ਸਾਹਮਣੇ ਰੱਖਦਾ, ਉਹਦੇ ਵੀ ਰਹਿ ਗਏ ਨੇ, ਉਹਦੇ ਵੀ ਦੇਣੇ ਨੇ, ਉਹਦੇ ਵੀ ਦੇਣੇ ਨੇ। ਤੇ ਰਾਗੀ ਜਥੇ ਆ ਕੇ ਜਦ ਮੈਨੂੰ ਸੁਣਾਉਂਦਾ, ਇੰਨੇ ਆ ਗਏ ਨੇ, ਇੰਨੇ ਆ ਗਏ ਨੇ। ਮੈਂ ਕਿਹਾ ਅਰਦਾਸ ਕਰ ਗੁਰੂ ਦੇ ਅੱਗੋਂ, ਜੋ ਜੀ ਆਵੇ ਸੋ ਰਾਜੀ ਜਾਵੇ, ਗੁਰੂ ਦਾ ਦਰ। ਇਸ ਦਰ ਤੋਂ ਵੀ ਕੋਈ ਨਿਰਾਸ਼ ਜਾਵੇ, ਗੁਰੂ ਦੇ ਦਰ ਆਇਆ, ਗੁਰੂ ਦੀ ਗੱਲ ਸੁਣਾਉਣ ਆਇਆ, ਰਾਜੀ ਜਾਵੇ, ਖੁਸ਼ ਜਾਵੇ। ਸਤਿਗੁਰ ਰਹਿਮਤ ਕਰਨ, ਤੁਹਾਡੇ ਤੇ ਬੜੀ ਬਰਕਤ ਹੈ। ਇਹ ਸਮਾਗਮ ਜੋ ਤੁਸੀਂ ਹੌਸਲਾ ਕਰਕੇ ਆਰੰਭ ਕੀਤਾ, ਬੜੀ ਮਸ਼ਹੂਰੀ ਹੈ, ਬੜੀ ਜੋ ਹੈ ਚਰਚਾ। ਤੁਹਾਨੂੰ ਲੰਬੀ ਸੋਚਣੀ, ਗਹਿਰੀ ਸੋਚਣੀ ਸਤਿਗੁਰੂ ਦੇਵੇ, ਔਰ ਇਤਨੀ ਗਹਿਰੀ ਸੋਚ ਦੇਵੇ ਤੁਸੀਂ ਜਿਸ ਪਾਸੇ ਜਾਓ ਧਰਮ ਦੀ ਮਹਿਕ ਵੰਡਦੇ ਜਾਓ, ਧਰਮ ਦੀ ਖੁਸ਼ਬੂ ਵੰਡਦੇ ਜਾਓ। ਗੁਰ ਗੁਰਮਤਿ ਦਾ ਚਾਨਣਾ ਵੰਡਦੇ ਜਾਓ, ਗੁਰੂ ਬਰਕਤਾਂ ਪਾਵੇ ਔਰ ਪ੍ਰਬੰਧਕਾਂ ਨੂੰ ਤੌਫੀਕ ਦੇਵੇ, ਸਮਰੱਥਾ ਦੇਵੇ, ਹੋਰ ਉਤਸ਼ਾਹ ਪੂਰਵਕ ਇਸ ਨੂੰ ਮਨਾ ਸਕਣ। ਭੁੱਲ ਚੁੱਕ ਦੀ ਖਿਮਾ।